ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੁਲਿਸ ਜ਼ਿਲ੍ਹਾ ਬਟਾਲਾ ਦੇ ਕਸਬਾ ਕਾਦੀਆਂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਦੀਆਂ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਨਸ਼ੇ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਹਰਪਿੰਦਰ ਸਿੰਘ ਵਾਸੀ ਠੀਕਰੀਵਾਲ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਉਸ ਪਾਸੋਂ 2 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਦੱਸਿਆ ਕਿ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇੱਥੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਫੜਿਆ ਗਿਆ ਵਿਅਕਤੀ ਹਰਪਿੰਦਰ ਸਿੰਘ ਇੱਕ ਸਮਾਜ ਸੇਵੀ ਸੰਸਥਾ ਵੀ ਚਲਾ ਰਿਹਾ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇਹ ਨਾ ਆਪਾਂ ਗਸ਼ਤ ਕਰਦੇ ਸੀ ਆਪਣੇ ਸਮੇਤ ਸਾਥੀ ਕਰਮਚਾਰੀਆਂ ਹਰਦੀਪ ਸਿੰਘ, ਜਸਵੀਰ ਸਿੰਘ, ਸਰਕਾਰੀ ਵਹੀਕਲ ਦੇ ਤੇ ਦਾਣਾ ਮੰਡੀ ਕੋਲ ਪੁੱਜੇ ਤੇ ਉੱਥੇ ਇੱਕ ਸ਼ੱਕੀ ਨੌਜਵਾਨ ਸੀ ਤੇ ਜੋ ਪੁਲਿਸ ਪਾਰਟੀ ਨੂੰ ਭਰਾ ਖਿਸਕਣ ਲੱਗਾ ਤੇ ਉਸ ਨੂੰ ਅਸੀਂ ਉਹ ਸਫੇਦ ਲਿਫਾਫਾ ਸੁੱਟਣ ਲੱਗੇ ਤੇ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਉਹਨੇ ਨਾਂ ਤੇ ਆਪਣਾ ਦੱਸਿਆ ਹਰਪਿੰਦਰ ਸਿੰਘ ਭਿੰਡੀ, ਪੁੱਤਰ ਲਖਵਿੰਦਰ ਸਿੰਘ ਤੇ ਆਪਣੇ ਵਾਸੀ ਠੀਕਰੀਵਾਲ ਗ੍ਰਾਂ, PS Sekhwan ਜੀ। ਤੇ ਜਦੋਂ 2 ਗ੍ਰਾਮ ਹੀਰੋਇਨ ਜਿਹੜੀ ਉਹ ਅਸੀਂ ਤੋਲ ਕੀਤਾ ਤੇ ਉਹ ਬਰਾਮਦ ਕੀਤੀ ਆ ਤੇ ਉਹ ਬਾਕੀ ਕੇਸ ਦਾ ਚੱਲ ਰਿਹਾ ਜੀ, ਕੇਸ ਰਜਿਸਟਰਡ ਆ ਜੀ। ਪਰ ਛਾਣਬੀਣ ਚੱਲ ਰਹੀ ਆ, ਉਹ ਦੇਖਦੇ ਅਸੀਂ ਕੀ ਹੈ ਜੋ ਵੀ ਹੈ। ਇਹਦੇ ਬਾਰੇ ਫਿਲਹਾਲ ਕਰਾਂਗੇ ਕੀ ਆ ਕੀ ਨਹੀਂ, ਉਹਦਾ ਤੇ ਉਹ ਅਲੱਗ ਮੈਟਰ ਹੀ ਆ ਨਾ, ਜੇ ਚਲਾਉਂਦਾ ਹੋਵੇ ਜਾਂ ਨਾ ਚਲਾਉਂਦਾ ਹੋਵੇ ਉਹਦੇ ਬਾਰੇ।